ਇੱਕ ਦਿਨ ਦੀ ਗੱਲ ਹੈ ਕਿ ਭਾਈ ਮਰਦਾਨਾ ਜੀ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਕਹਿਣ ਲੱਗੇ ਕਿ ਮੱਕੇ ਦਾ ਹੱਜ ਕਰਨ ਲਈ ਬਹੁਤ ਸਾਰੇ ਮਨੁੱਖ ਜਾਂਦੇ ਹਨ, ਆਪਾਂ ਵੀ ਚੱਲੀਏ। ਤਾਂ ਗੁਰੂ ਜੀ ਆਖਣ ਲੱਗੇ, ਮਰਦਾਨਿਆ, ਮੱਕਾ ਬਹੁਤ ਦੂਰ ਹੈ ਤੇ ਰਸਤਾ ਵੀ ਬੜਾ ਬਿਖੜਾ ਹੈ, ਕਈ ਮਹੀਨੇ ਲੱਗ ਜਾਣਗੇ ਅਤੇ ਕਿਸੇ ਹਿੰਦੂ ਨੂੰ ਮੱਕੇ ਜਾਣ ਵੀ ਨਹੀਂ ਦਿੰਦੇ। ਅੱਗਿਓਂ ਮਰਦਾਨਾ ਆਖਣ ਲੱਗਾ, ਗੁਰੂ ਜੀ, ਤੁਹਾਡੇ ਲਈ ਤਾਂ ਇੱਕ ਪਲਕ ਝਪਕਣ ਜਿੰਨਾ ਰਸਤਾ ਹੈ, ਆਪ ਜੀ ਲਈ ਕੀ ਔਖਾ ਹੈ? ਤਾਂ ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਮੱਕਾ ਤਾਂ ਸਾਡੇ ਅੰਦਰ ਹੈ। ਆਦਮੀ ਆਪਣੇ ਅੰਦਰ ਨੂੰ ਸੋਧੇ ਅਤੇ ਸਮਝੇ ਤਾਂ ਸਭ ਕੁਝ ਇੱਥੇ ਹੀ ਹੈ। ਫਿਰ ਵੀ ਜੇ ਤੇਰਾ ਦਿਲ ਹੈ ਤਾਂ ਚਲੇ ਚੱਲਦੇ ਹਾਂ। ਸੋ ਗੁਰੂ ਨਾਨਕ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਮੱਕੇ ਵੱਲ ਨੂੰ ਤੁਰ ਪਏ। ਗੁਰੂ ਜੀ ਕਰਤਾਰਪੁਰ ਤੋਂ ਹੁੰਦੇ ਹੋਏ ਤਲਵੰਡੀ, ਸ਼ੱਕਰਪੁਰ, ਗਾਜ਼ੀ ਖਾਂ ਆਦਿ ਥਾਵਾਂ ਤੋਂ ਸਿੰਧ ਪਹੁੰਚੇ ਅਤੇ ਮੱਕੇ ਜਾਣ ਵਾਲੇ ਬਾਕੀ ਹਾਜੀਆਂ ਨਾਲ ਜਾ ਰਲ ਗਏ। ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਨਾਲ ਲੈ ਕੇ ਹਾਜੀਆਂ ਵਿੱਚ ਜਾ ਵੜੇ ਤਾਂ ਇਹਨਾਂ ਦਾ ਭੇਸ ਵੇਖ ਕੇ ਹਾਜੀ ਆਪਸ ਵਿੱਚ ਵਿਚਾਰ ਕਰਨ ਲੱਗੇ ਕਿ ਭਾਈ ਇਹ ਹਿੰਦੂ ਹੈ ਜਾਂ ਮੁਸਲਮਾਨ। ਤਾਂ ਇੱਕ ਹਾਜੀ ਨੇ ਪੁੱਛ ਹੀ ਲਿਆ ਕਿ ਤੁਸੀਂ ਹਿੰਦੂ ਹੋ ਜਾਂ ਮੁਸਲਮਾਨ? ਤਾਂ ਗੁਰੂ ਨਾਨਕ ਦੇਵ ਜੀ ਕਹਿਣ ਲੱਗੇ ਕਿ ਭਾਈ ਅਸੀਂ ਤਾਂ ਰੱਬ ਦੇ ਫਕੀਰ ਹਾਂ। ਹਾਜੀ ਥੋੜ੍ਹੀ ਦੂਰ ਤੱਕ ਗੁਰੂ ਜੀ ਨੂੰ ਨਾਲ ਲੈ ਕੇ ਗਏ ਅਤੇ ਅੱਗੇ ਜਾ ਕੇ ਕਹਿਣ ਲੱਗੇ ਕਿ ਹਿੰਦੂ ਨੂੰ ਅੱਗੇ ਜਾਣ ਦੀ ਆਗਿਆ ਨਹੀਂ ਹੈ। ਤਾਂ ਗੁਰੂ ਨਾਨਕ ਦੇਵ ਜੀ ਉੱਥੇ ਹੀ ਰੁਕ ਗਏ ਤੇ ਹਾਜੀ ਕਹਿਣ ਲੱਗੇ ਕਿ ਅੱਗੇ ਇੱਕ ਥਾਂ ਆਵੇਗੀ, ਉੱਥੇ ਹਿੰਦੂਆਂ ਨੂੰ ਮਾਰ ਦਿੱਤਾ ਜਾਂਦਾ ਹੈ। ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਆਪਾਂ ਇੱਥੇ ਹੀ ਬੈਠਦੇ ਹਾਂ ਤੇ ਇੱਥੇ ਬੈਠ ਕੇ ਕਿਉਂ ਨਾ ਆਪਾਂ ਸ਼ਬਦ ਗਾਈਏ ਤੇ ਗੁਰਬਾਣੀ ਦਾ ਕੀਰਤਨ ਕਰੀਏ। ਗਾਉਂਦੇ ਗਾਉਂਦੇ ਜਦ ਦਿਨ ਦਾ ਤੀਜਾ ਪਹਿਰ ਹੋ ਗਿਆ ਤੇ ਭਾਈ ਮਰਦਾਨਾ ਨੇ ਅੱਖਾਂ ਖੋਲ੍ਹੀਆਂ, ਅਰਦਾਸ ਕੀਤੀ, ਸ਼ਬਦ ਦਾ ਭੋਗ ਪਾਇਆ ਅਤੇ ਗੁਰੂ ਜੀ ਨੇ ਭਾਈ ਮਰਦਾਨੇ ਨੂੰ ਕਿਹਾ ਕਿ ਉਹ ਦੇਖ, ਸਾਹਮਣੇ ਕੀ ਹੈ? ਭਾਈ ਮਰਦਾਨਾ ਕੀ ਦੇਖਦਾ ਹੈ ਕਿ ਮੱਕਾ ਨਜ਼ਰ ਆ ਰਿਹਾ ਹੈ, ਮੱਕੇ ਦੇ ਮੁਨਾਰੇ ਤੇ ਬੁਰਜ ਦਿਖਾਈ ਦੇ ਰਹੇ ਹਨ। ਭਾਈ ਮਰਦਾਨਾ ਹੈਰਾਨ ਸੀ ਕਿ ਅਸੀਂ ਮੱਕੇ ਦੇ ਨੇੜੇ ਪਹੁੰਚ ਗਏ ਹਾਂ, ਮੱਕੇ ਦੀਆਂ ਨਿਸ਼ਾਨੀਆਂ ਨਜ਼ਰ ਆ ਰਹੀਆਂ ਹਨ। ਭਾਈ ਮਰਦਾਨਾ ਜੀ ਗੁਰੂ ਜੀ ਨੂੰ ਕਹਿਣ ਲੱਗੇ ਕਿ ਅਸੀਂ ਜਿਸ ਰਸਤੇ 'ਤੇ ਬੈਠੇ ਸੀ ਉੱਥੋਂ ਮੱਕਾ ਕਈ ਦਿਨਾਂ ਦਾ ਰਸਤਾ ਸੀ ਤੇ ਤੁਹਾਡੀ ਕਿਰਪਾ ਸਦਕੇ ਤਿੰਨ ਪਹਿਰ ਵਿੱਚ ਹੀ ਪਹੁੰਚ ਗਏ ਹਾਂ। ਮੱਕੇ ਦੇ ਨੇੜੇ ਪਹੁੰਚ ਕੇ ਬਾਬਾ ਜੀ ਨੇ ਹਾਜੀਆਂ ਵਾਲੇ ਕੱਪੜੇ ਪਹਿਨ ਲਏ, ਬਾਣਾ ਨੀਲਾ ਕੀਤਾ, ਹੱਥ ਵਿੱਚ ਸੋਟਾ ਤੇ ਇੱਕ ਹੱਥ ਵਿੱਚ ਮਾਲਾ ਫੜ ਲਈ, ਸਿਰ 'ਤੇ ਮਸੱਲਾ ਪਹਿਨ ਲਿਆ। ਬਾਬਾ ਨਾਨਕ ਜੀ ਭਾਈ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਅਸੀਂ ਮੱਕੇ ਦੇ ਹਾਜੀ ਰੁਕਨਦੀਨ ਨਾਲ ਇੱਕ ਦੋ ਗੱਲਾਂ ਕਰਨੀਆਂ ਹਨ। ਬਾਬਾ ਨਾਨਕ ਜੀ ਮਸੀਤ ਵਿੱਚ ਜਾ ਬੈਠੇ, ਸੂਰਿਆ ਕਲਾਮ ਦੀ ਸਿਬਤ ਸਲਾਹ ਕਰਨ ਲੱਗੇ, ਗਾਵਣ ਲੱਗੇ, ਦਿਨ ਵੇਲੇ ਆਰਾਮ ਕੀਤਾ। ਜਦੋਂ ਰਾਤ ਪਈ ਤਾਂ ਮੱਕੇ ਵੱਲ ਪੈਰ ਕਰਕੇ ਸੌਂ ਗਏ। ਤੜਕਸਾਰ ਜਦੋਂ ਮਸੀਤ ਸੇਵਾਦਾਰ ਸਫਾਈ ਕਰਨ ਲਈ ਆਇਆ ਤਾਂ ਕੀ ਦੇਖਦਾ ਹੈ ਕਿ ਇੱਕ ਹਾਜੀ ਮੱਕੇ ਦੀ ਤਰਫ ਲੱਤਾਂ ਪਸਾਰ ਕੇ ਸੁੱਤਾ ਪਿਆ ਹੈ। ਉਸ ਸੇਵਾਦਾਰ ਦਾ ਨਾਂ ਜੀਵਨ ਸੀ। ਉਸਨੇ ਦੇਖਿਆ ਕਿ ਜਿਹੜੇ ਬਾਕੀ ਹਾਜੀ ਹਨ ਉਹ ਤਾਂ ਠੀਕ-ਠਾਕ ਪਏ ਹਨ, ਪਰ ਕੱਲ੍ਹ ਜਿਹੜਾ ਨਵਾਂ ਹਾਜੀ ਆਇਆ ਸੀ ਉਹ ਕਾਬੇ ਵੱਲ ਲੱਤਾਂ ਕਰਕੇ ਪਿਆ ਹੈ। ਸੇਵਾਦਾਰ ਜੀਵਨ ਨੇ ਗੁਰੂ ਜੀ ਨੂੰ ਗੁੱਸੇ ਵਿੱਚ ਕਿਹਾ, ਤੂੰ ਕੌਣ ਕਾਫਿਰ ਹੈ ਜੋ ਖੁਦਾ ਦੇ ਘਰ ਕਾਬੇ ਵੱਲ ਪੈਰ ਕਰਕੇ ਸੁੱਤਾ ਹੈ? ਤਾਂ ਗੁਰੂ ਜੀ ਨੇ ਬੜੀ ਹੀ ਨਿਮਰਤਾ ਨਾਲ ਕਿਹਾ ਕਿ ਸਫ਼ਰ ਦੇ ਥਕੇਵੇਂ ਕਰਕੇ ਮੈਂ ਲੰਮਾ ਪਿਆ ਹਾਂ, ਮੈਨੂੰ ਪਤਾ ਨਹੀਂ ਕਿ ਖੁਦਾ ਦਾ ਘਰ ਕਿੱਧਰ ਹੈ, ਤੂੰ ਮੇਰੇ ਪੈਰ ਫੜ ਕੇ ਉੱਧਰ ਕਰ ਦੇ ਜਿੱਧਰ ਖੁਦਾ ਦਾ ਘਰ ਨਹੀਂ ਹੈ।
ਇਹ ਗੱਲ ਸੁਣ ਕੇ ਸੇਵਾਦਾਰ ਜੀਵਨ ਨੇ ਗੁੱਸੇ ਨਾਲ ਗੁਰੂ ਜੀ ਦੇ ਚਰਨ ਘਸੀਟ ਕੇ ਦੂਜੇ ਪਾਸੇ ਕਰ ਦਿੱਤੇ। ਜਦੋਂ ਗੁਰੂ ਜੀ ਦੇ ਚਰਨ ਛੱਡੇ ਤਾਂ ਉਸ ਨੂੰ ਮੱਕਾ ਉਸੇ ਪਾਸੇ ਹੀ ਨਜ਼ਰ ਆਇਆ। ਇਸ ਤਰ੍ਹਾਂ ਫਿਰ ਉਸਨੇ ਜਦੋਂ ਚਰਨ ਦੂਜੇ ਪਾਸੇ ਕੀਤੇ ਤਾਂ ਉਸ ਨੂੰ ਮੱਕਾ ਉਧਰ ਹੀ ਨਜ਼ਰ ਆਇਆ। ਸੇਵਾਦਾਰ ਜੀਵਨ ਨੇ ਜਦੋਂ ਵੇਖਿਆ ਕਿ ਕਾਬਾ ਇਹਨਾਂ ਦੇ ਚਰਨਾਂ ਨਾਲ ਹੀ ਫਿਰ ਜਾਂਦਾ ਹੈ, ਤਾਂ ਜੀਵਨ ਨੇ ਹੈਰਾਨ ਹੋ ਕੇ ਇਹ ਗੱਲ ਬਾਕੀ ਹਾਜ਼ੀਆਂ ਨੂੰ ਵੀ ਦੱਸੀ ਤੇ ਫਿਰ ਉਹ ਵੀ ਹੈਰਾਨ ਹੋ ਕੇ ਗੁਰੂ ਜੀ ਦੇ ਕੋਲ ਇਕੱਠੇ ਹੋ ਗਏ। ਤਾਂ ਗੁਰੂ ਜੀ ਨੇ ਉਹਨਾਂ ਨੂੰ ਬੜੇ ਹੀ ਪਿਆਰ ਨਾਲ ਸਮਝਾਇਆ ਕਿ ਤੁਸੀਂ ਹਜ਼ਰਤ ਮੁਹੰਮਦ ਸਾਹਿਬ ਦੇ ਬਚਨਾਂ ਨੂੰ ਭੁੱਲ ਗਏ ਹੋ। ਜਿੱਧਰ ਵੀ ਤੁਸੀਂ ਮੂੰਹ ਕਰੋਗੇ ਤਾਂ ਅੱਲਾ ਤੁਹਾਨੂੰ ਉਸ ਪਾਸੇ ਹੀ ਨਜ਼ਰ ਆਵੇਗਾ, ਕਿਉਂਕਿ ਉਹ ਸਰਵ ਸ਼ਕਤੀਮਾਨ ਹੈ, ਉਹ ਸਰਵ ਵਿਆਪਕ ਹੈ। ਅਗਲੀ ਸਵੇਰ ਮਖਦੂਮ ਰੁਕਨਦੀਨ ਦੀ ਅਗਵਾਈ ਹੇਠ ਬਹੁਤ ਸਾਰੇ ਹਾਜ਼ੀ ਗੁਰੂ ਜੀ ਦੇ ਕੋਲ ਇਕੱਠੇ ਹੋ ਗਏ ਤੇ ਬਹੁਤ ਲੰਮੀ ਚਰਚਾ ਹੋਈ। ਰੁਕਨਦੀਨ ਨੇ ਗੁਰੂ ਜੀ ਨੂੰ ਪੁੱਛਿਆ ਕਿ ਹਿੰਦੂ ਵੱਡਾ ਹੈ ਜਾਂ ਮੁਸਲਮਾਨ? ਤਾਂ ਗੁਰੂ ਜੀ ਨੇ ਕਿਹਾ ਕਿ ਮੁਸਲਮਾਨ ਹੋਣ ਨਾਲ ਕੋਈ ਵੱਡਾ ਜਾਂ ਛੋਟਾ, ਚੰਗਾ ਜਾਂ ਮਾੜਾ, ਅਮੀਰ ਜਾਂ ਗਰੀਬ ਨਹੀਂ ਹੋ ਜਾਂਦਾ। ਚੰਗੇ ਜਾਂ ਮਾੜੇ ਕੰਮਾਂ ਨਾਲ ਹੀ ਆਦਮੀ ਚੰਗਾ ਜਾਂ ਮਾੜਾ ਹੁੰਦਾ ਹੈ। ਮਰਨ ਉਪਰੰਤ ਚੰਗੇ ਜਾਂ ਮਾੜੇ ਕਰਮ ਹੀ ਬੰਦੇ ਨਾਲ ਜਾਂਦੇ ਹਨ। ਮੰਦੇ ਕੰਮਾਂ ਦਾ ਫਲ ਕੋਈ ਨਬੀ ਰਸੂਲ ਜਾਂ ਕੋਈ ਹੋਰ ਨਹੀਂ ਟਾਲ ਸਕਦਾ, ਕਿਉਂਕਿ ਅੱਲਾ ਦੇ ਘਰ ਸਿਫਾਰਸ਼ਾਂ ਨਹੀਂ ਚੱਲਦੀਆਂ, ਉੱਥੇ ਕਰਮਾਂ ਦੇ ਅਨੁਸਾਰ ਨਿਬੇੜੇ ਹੁੰਦੇ ਹਨ। ਗੁਰੂ ਜੀ ਦੇ ਉਪਦੇਸ਼ ਸੁਣ ਕੇ ਸਭ ਦੀ ਤਸੱਲੀ ਹੋ ਗਈ। ਗੁਰੂ ਜੀ ਨੇ ਰੁਕਨਦੀਨ ਨੂੰ ਪੰਜ ਉਪਦੇਸ਼ ਦਿੱਤੇ: ਅੱਲਾ ਦੀ ਬੰਦਗੀ ਕਰਨੀ, ਸੱਚ ਨੂੰ ਪੱਲੇ ਬੰਨ੍ਹਣਾ, ਕਿਰਤ ਕਰਨੀ, ਵੰਡ ਛਕਣਾ ਤੇ ਦਸਵੰਧ ਕੱਢਣਾ, ਅਤੇ ਆਖਿਆ ਕਿ ਜੇ ਇਹਨਾਂ ਉੱਤੇ ਅਮਲ ਕਰੋਗੇ ਤਾਂ ਅੱਲਾ ਦੀ ਦਰਗਾਹ ਵਿੱਚ ਪ੍ਰਵਾਨ ਚੜ੍ਹ ਜਾਵੋਗੇ। ਰੁਕਨਦੀਨ ਤਾਂ ਗੁਰੂ ਜੀ ਪਾ ਰੁਕਨਦੀਨ ਤਾਂ ਗੁਰੂ ਪਾਤਸ਼ਾਹ ਜੀ ਦੇ ਚਰਨੀਂ ਹੀ ਪੈ ਗਿਆ ਤੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਜੀ, ਇਸ ਮੁਲਾਕਾਤ ਦੀ ਕੋਈ ਨਿਸ਼ਾਨੀ ਬਖਸ਼ੋ। ਤਾਂ ਗੁਰੂ ਜੀ ਨੇ ਆਪਣੀਆਂ ਖੜਾਵਾਂ ਦੇ ਦਿੱਤੀਆਂ, ਜੋ ਨਿਸ਼ਾਨੀ ਵਜੋਂ ਉਸ ਦੀ ਔਲਾਦ ਬਹਾਵਲਪੁਰ ਦੇ ਉੱਚ ਦੇ ਪੀਰਾਂ ਪਾਸ ਸੰਭਾਲ ਕੇ ਰੱਖੀ ਦੱਸੀ ਜਾਂਦੀ ਹੈ। ਮੱਕੇ ਤੋਂ ਗੁਰੂ ਜੀ ਮਦੀਨੇ ਵੱਲ ਨੂੰ ਗਏ। ਉੱਥੇ ਵੀ ਗੁਰੂ ਜੀ ਨੇ ਸੱਚ ਧਰਮ ਦਾ ਉਪਦੇਸ਼ ਦਿੱਤਾ ਅਤੇ ਬਹੁਤ ਸਾਰੇ ਸਿੱਖ ਬਣਾਏ। ਫਿਰ ਉਹ ਹੋਰ ਪਾਸੇ ਉੱਤਰ ਤੇ ਪੱਛਮ ਵੱਲ ਨੂੰ ਹੁੰਦੇ ਹੋਏ ਪਹਿਲਾਂ ਮਿਸਰ ਤੇ ਫਿਰ ਸੁਡਾਨ। ਆਪ ਨੇ ਉਸ ਨੂੰ ਪ੍ਰਜਾ ਉੱਪਰ ਜ਼ਬਰ ਤੇ ਜ਼ੁਲਮ ਕਰਨਾ ਛੱਡ ਕੇ ਦਇਆ ਤੇ ਨਿਆਂ ਦਾ ਰਾਜ ਕਰਨ ਦਾ ਉਪਦੇਸ਼ ਦਿੱਤਾ। ਉਸਨੇ ਅਜਿਹਾ ਹੀ ਕਰਨ ਦਾ ਇਕਰਾਰ ਕੀਤਾ। ਸੋ ਇਹ ਸੀ ਜਗਤ ਗੁਰੂ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਕਰਾਮਾਤੀ ਕਿੱਸਾ। ਪਿਆਰੀ ਸਾਧ ਸੰਗਤ ਜੀ, ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਜੇ ਹੋ ਸਕੇ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।